ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜਨਵਰੀ ਨੂੰ ayodhya ਦੇ ਵਿੱਚ ram mandir ਦਾ ਉਦਘਾਟਨ ਹੋਣਾ ਹੈ, ਓਪਨਿੰਗ ਹੋਣੀ ਹੈ। ਉਸ ਉਦਘਾਟਨ ਵਾਸਤੇ ਹਿੰਦੂ ਕਮਿਊਨਿਟੀ ਵੱਲੋਂ ਸਾਰੇ ਮਜ਼ਹਬਾਂ ਦੇ ਜਿਹੜੇ ਲੋਕ ਨੇ, ਭਾਵ ਜ਼ਿੰਮੇਵਾਰ, ਉਹਨਾਂ ਨੂੰ ਸੱਦਾ ਪੱਤਰ ਭੇਜਿਆ ਜਾਣਾ। ਉਸ ਉਦਘਾਟਨ ਦੇ ਪ੍ਰਤੀ ਇੱਕ ਗੁਰਪਤਵੰਤ ਪੰਨੂ, ਜੋ ਖਾਲਿਸਤਾਨੀ ਅਮਰੀਕਾ ਦੇ ਵਿੱਚ ਬੈਠਾ, ਉਹਨੇ ਵਿਰੋਧ ਕੀਤਾ। ਬੜੀਆਂ ਸਟੇਟਮੈਂਟਾਂ ਉਹਨੇ ਦਿੱਤੀਆਂ ਨੇ, ਕਹਿੰਦਾ ਅਸੀਂ ਵਿਰੋਧ ਕਰਾਂਗੇ, ਖੱਲਰ ਪਾਵਾਂਗੇ, ਖਾਲਿਸਤਾਨ ਦੇ ਨਾਅਰੇ ਲਾਵਾਂਗੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਕਿਸੇ ਵੀ ਮਜ਼ਹਬ ਦਾ, ਧਾਰਮਿਕ ਸਥਾਨ ਦਾ ਵਿਰੋਧ ਨਹੀਂ ਕੀਤਾ ਗਿਆ। ਗੁਰੂ ਪਾਤਸ਼ਾਹ ਨੇ ਆਪਣੇ ਵਿਚਾਰ ਦੂਜੇ ਮਜ਼ਹਬਾਂ ਪ੍ਰਤੀ ਦਿੱਤੇ ਹੋਏ ਨੇ, ਸਿਧਾਂਤਕ ਤੌਰ ਤੇ ਕਿਸੇ ਦੇ ਨਾਲ ਸਮਝੌਤਾ ਨਹੀਂ ਕੀਤਾ। ਪਰ ਨਾਲ ਹੀ ਜੇ ਤੁਸੀਂ ਗੁਰੂ ਸਾਹਿਬ ਦੀ ਗੱਲ ਕਰੋਗੇ, ਖੁੱਲ੍ਹ ਦਿਲੀ ਦੇ ਨਾਲ ਸਭ ਧਰਮਾਂ ਨੂੰ, ਸਭ ਮਜ਼ਹਬਾਂ ਨੂੰ ਆਪਣੀ ਗੱਲ ਕਰਨ ਦਾ ਹੱਕ ਵੀ ਦਿੱਤਾ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਇੱਕ ਪਾਵਨ ਸ਼ਬਦ ਹੈ ਰਾਮਕਲੀ ਰਾਗ ਦੇ ਵਿੱਚ, ਅੱਠ ਸੌ ਪਚਾਸੀ ਅੰਕ ਦੇ ਉੱਪਰ ਉਹ ਸ਼ਬਦ ਹੈ। ਉਹਦੇ ਵਿੱਚ ਕਹਿੰਦੇ ਨੇ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆਂ ਕੋਈ ਅੱਲਾ ਏ। ਹੁਣ ਜੇ ਤੁਸੀਂ ਬੜੇ ਸੌਖੇ ਅਰਥ ਕਰਨੇ ਹੋਣ, ਇਹਦੇ ਅਰਥ ਇਹੀ ਨੇ ਕਿ ਕੋਈ ਮਨੁੱਖ ਰੱਬ ਨੂੰ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਖੁਦਾ ਕਹਿੰਦਾ, ਕੋਈ ਗੁਸਾਈ ਕਹਿੰਦਾ। ਵੱਖਰੇ ਵੱਖਰੇ ਨਾਮ ਦੇ ਨਾਲ ਰੱਬ ਨੂੰ ਯਾਦ ਕੀਤਾ ਜਾਂਦਾ ਹੈ। ਤੇ ਜਿਹੜਾ ayodhya ਦੇ ਵਿੱਚ ram mandir ਬਣਾਇਆ ਗਿਆ, ਬੜੇ ਸ਼ੌਂਕ ਦੇ ਨਾਲ ਲੰਬਾ ਸਮਾਂ ਲਾ ਕੇ ਬਣਾਇਆ, ਅਗਲੇ ਦੀ ਸ਼ਰਧਾ ਹੈ, ਤੇ ਉਹਦੀ ਓਪਨਿੰਗ, ਉਦਘਾਟਨ ਜਿਹੜਾ ਉਹ ਬਾਈ ਜਨਵਰੀ ਨੂੰ ਹੋਣਾ ਹੈ। ਤੇ ਸੱਦਾ ਪੱਤਰ ਵੀ ਸਭ ਨੂੰ ਆਇਆ, ਜਥੇਦਾਰ ਸਾਹਿਬ ਵੀ ਜਾਣਗੇ। ਪਰ ਜਿਹੜੀ ਪੰਨੂ ਨੇ ਜ਼ਹਿਰ ਉਗਲੀ ਹੈ ਆਪਣੀ ਜ਼ਬਾਨ ਤੋਂ, ਉਹਦੇ ਲਈ ਮੈਂ ਇਹ ਵੀਡੀਓ ਅੱਜ ਬਣਾਈ ਹੈ। ਜਦੋਂ ਗੁਰੂ ਸਾਹਿਬ ਵਿਰੋਧ ਨਹੀਂ ਕਰਦੇ ਤਾਂ ਫਿਰ ਪੰਨੂ ਕਿਉਂ ਇਹ ਨਫ਼ਰਤ ਫੈਲਾ ਰਿਹਾ, ਕਿਉਂ ਕਹਿੰਦਾ ਕਿ ਅਸੀਂ ਖਾਲਿਸਤਾਨ ਦੇ ਨਾਅਰੇ ਲਾਵਾਂਗੇ, ਖਾਲਿਸਤਾਨ ਲਿਖਾਂਗੇ, ਖੱਲਰ ਪਾਵਾਂਗੇ, ਯਾਨੀ ਕਿ ਵਿਰੋਧ ਕਰਾਂਗੇ? ਪੰਨੂ ਕਿਉਂ ਕਹਿੰਦਾ? ਹੁਣ ਜਿਹੜੇ ਖਾਲਿਸਤਾਨੀ ਨੇ ਉਹਨਾਂ ਨੂੰ ਮੈਂ ਇੱਕ ਬੇਨਤੀ ਕਰਨੀ ਹੈ। ਵੈਸੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਨਹੀਂ ਹੁੰਦਾ, ਮੇਰਾ ਚੈਲੰਜ ਹੁੰਦਾ। ਮੈਂ ਬਹੁਤ ਵਾਰੀ ਕਿਹਾ ਕਿ ਤੁਸੀਂ ਅਕਲ ਤੋਂ ਕੰਮ ਲੈਂਦੇ ਨਹੀਂ, ਜਾਂ ਜਦੋਂ ਕੋਈ ਚੱਜ ਦੀ ਗੱਲ ਕਰਨੀ ਹੁੰਦੀ ਹੈ ਤੁਹਾਡੀ ਅਕਲ ਘਾਹ ਚਰਨ ਗਈ ਹੁੰਦੀ ਹੈ।
ਇਹ ਮੈਂ ਤਾਂ ਅੱਜ ਗੱਲ ਕਰ ਰਿਹਾ ਕਿਉਂਕਿ ਤੁਸੀਂ ਅਕਲ ਤੋਂ ਕਦੇ ਕੰਮ ਲੈ ਹੀ ਨਹੀਂ ਰਹੇ। ਤੁਸੀਂ ਧਰਮ ਪ੍ਰਤੀ, ਮਜ਼ਹਬ ਪ੍ਰਤੀ, ਕਿਸੇ ਧਾਰਮਿਕ ਸਥਾਨ ਪ੍ਰਤੀ ਕਿਉਂ ਜ਼ਹਿਰ ਲੋਕਾਂ ਦੇ ਵਿੱਚ ਫੈਲਾ ਰਹੇ ਹੋ? ਕਿਉਂ ਜ਼ਹਿਰ ਭਰ ਰਹੇ ਹੋ ਲੋਕਾਂ ਦੇ ਵਿੱਚ? ਇੰਡੀਆ ਦੇ ਵਿੱਚ ਸਾਰੇ ਮਜ਼ਹਬਾਂ ਦੇ ਲੋਕ ਰਹਿੰਦੇ ਆ, ਉਹਨਾਂ ਦੇ ਵਿਚਾਰਕ ਮਤਭੇਦ ਹੋਣਗੇ, ਪਰ ਕਿਸੇ ਨੂੰ ਕੋਈ ਹੱਕ ਨਹੀਂ ਕਿਸੇ ਦੇ ਧਾਰਮਿਕ ਸਥਾਨ ਪ੍ਰਤੀ ਕੋਈ ਜ਼ਹਿਰ ਉਗਲੇ, ਕੋਈ ਨਫ਼ਰਤ ਫੈਲਾਵੇ, ਇਹ ਕਿਸੇ ਨੂੰ ਕੋਈ ਹੱਕ ਨਹੀਂ। ਇਹ ਸੱਚਾਈ ਹੈ। ਗੱਲ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤਰਕ ਦੀ ਕਰਦੇ ਆ। ਜਦੋਂ ਸ਼ਮਸ਼ਾਨ ਘਾਟ ਦੇ ਵਿੱਚੋਂ ਪਹਿਲੀ ਉਦਾਸੀ ਸ਼ੁਰੂ ਕਰਦੇ ਆ, ਉਦੋਂ ਕਾਜੀ ਤੇ ਨਵਾਬ ਨੇ ਇਹ ਸਵਾਲ ਕੀਤਾ ਸੀ, ਜੇ ਤੁਸੀਂ ਮੁਸਲਮ ਤੇ ਹਿੰਦੂ ਨੂੰ ਬਰਾਬਰ ਜਾਣਦੇ ਹੋ ਜਾਂ ਸਿਧਾਂਤਾਂ ਦੀ ਗੱਲ ਕਰਦੇ ਹੋ, ਫਿਰ ਕਹਿੰਦੇ ਸਾਡੀ ਮਸਜਿਦ ਵਿੱਚ ਆ ਕੇ ਨਮਾਜ਼ ਪੜ੍ਹੋ। ਤੇ ਗੁਰੂ ਪਾਤਸ਼ਾਹ ਗਏ ਸੀ। ਇਹ ਤਾਂ ਜਿਹੜੀ ਕਾਜੀ ਤੇ ਨਵਾਬ ਨੇ ਭੁੱਲ ਕੀਤੀ ਹੈ, ਉੱਥੇ ਥੋੜ੍ਹੀ ਬਹੁਤੀ ਪ੍ਰੋਬਲਮ ਪੈਂਦੀ ਹੈ, ਨਹੀਂ ਤੇ ਗੁਰੂ ਪਾਤਸ਼ਾਹ ਤਾਂ ਗਏ ਹੈ। ਉਹ ਕਹਿੰਦੇ ਮੈਂ ਤੁਹਾਡੇ ਨਾਲ ਨਮਾਜ਼ ਪੜ੍ਹਾਂਗਾ, ਇਹ ਵੀ ਗੱਲ ਕਹੀ। ਜਿਹੜੀ ਅਸਲੀ ਸਿਧਾਂਤ ਦੀ ਗੱਲ ਸੀ ਉਹ ਕਹਿ ਦਿੱਤਾ ਸੀ ਕਿ ਤੁਸੀਂ ਜਦੋਂ ਨਮਾਜ਼ ਪੜ੍ਹਦੇ ਸੀ ਤੁਸੀਂ ਹਾਜ਼ਰ ਨਹੀਂ ਸੀ। ਕਾਜੀ ਨੂੰ ਵੀ ਕਿਹਾ ਤੇ ਨਵਾਬ ਨੂੰ ਵੀ ਕਿਹਾ, ਉਹਨਾਂ ਨੇ ਮੰਨ ਵੀ ਲਿਆ ਸੀ ਕਿ ਹਾਂ। ਕੋਈ ਕਹਿੰਦਾ ਮੈਂ ਘੋੜੇ ਖਰੀਦਦਾ ਸੀ, ਕੋਈ ਕਹਿੰਦਾ ਮੇਰੇ ਘਰ ਦੇ ਵਿੱਚ ਘੋੜੀ ਨੇ ਬਸੇਰੀ ਦਿੱਤੀ ਸੀ, ਜਾਣੀ ਕਿ ਕਿਤੇ ਬਸੇਰੀ ਖੱਡੇ ਵਿੱਚ ਨਾ ਡਿੱਗ ਪਏ, ਸਾਡੀ ਸੁਰਤ ਉੱਥੇ ਸੀ, ਉਹਨਾਂ ਨੇ ਕਬੂਲ ਕਰ ਲਿਆ ਸੀ। ਪਰ ਗੁਰੂ ਪਾਤਸ਼ਾਹ ਨੇ ਇਹ ਤਾਂ ਨਹੀਂ ਕਿਹਾ ਸੀ ਕਿ ਤੁਸੀਂ ਨਮਾਜ਼ ਪੜ੍ਹ ਨਹੀਂ ਸਕਦੇ। ਉਹ ਕਹਿੰਦੇ ਮੈਂ ਵੀ ਤੁਹਾਡੇ ਨਾਲ ਪੜ੍ਹਾਂਗਾ, ਜੇ ਤੁਹਾਡੀ ਸੁਰਤ ਉੱਥੇ ਹਾਜ਼ਰ ਹੋਈ ਤਾਂ ਮੈਂ ਵੀ ਤੁਹਾਡੇ ਨਾਲ ਪੜ੍ਹਾਂਗਾ। ਹੁਣ ਜਿਹੜੀ ਗੱਲ ਰਾਮ ਮੰਦਰ ਦੀ ਹੈ, ਉਹਨਾਂ ਦਾ ਵੀ ਆਪਣਾ ਮਜ਼ਹਬ ਹੈ, ਸਿਧਾਂਤ ਹੈ ਉਹਨਾਂ ਦਾ ਵੀ, ਉਹਨਾਂ ਦਾ ਧਾਰਮਿਕ ਸਥਾਨ ਹੈ, ਮੁਬਾਰਕਬਾਦ। ਪਰ ਕਦੇ ਕਿਸੇ ਹਿੰਦੂ ਨੇ, ਮੁਸਲਮ ਨੇ, ਈਸਾਈ ਨੇ, ਜੈਨੀ ਨੇ, ਬੋਧੀ ਨੇ ਇਹ ਵਿਰੋਧ ਨਹੀਂ ਕੀਤਾ ਕਿ ਤੁਸੀਂ ਗੁਰਦੁਆਰਾ ਨਹੀਂ ਬਣਾ ਸਕਦੇ, ਕਦੇ ਨਹੀਂ ਵਿਰੋਧ ਕੀਤਾ। ਪਰ ਸਾਡੀ ਕੌਮ ਦੇ ਵਿੱਚ ਪਤਾ ਨਹੀਂ ਇਹ ਘੜੰਮ ਚੌਧਰੀ ਕਿੱਥੋਂ ਜੰਮੇ ਨੇ ਜਿਹੜੇ ਵਿਰੋਧ ਕਰਦੇ ਨੇ। ਹੁਣ ਮੇਰੇ ਤੇ ਸਵਾਲ ਕਰਨਗੇ, ਲੈ ਇਹ ਵੱਡਾ ਮਿਸ਼ਨਰੀ ਆ ਗਿਆ, ਲੈ ਇਹ ਰਾਮ ਮੰਦਰ ਦੀ ਗੱਲ ਕਰਦਾ, ਇਹ ਰਾਮ ਨੂੰ ਮੰਨਦਾ ਹੋਣਾ। ਅਸੀਂ ਕਿਸੇ ਨੂੰ ਨਹੀਂ ਮੰਨਦੇ ਭਰਾਵੋ। ਮੈਂ ਤਾਂ ਤੁਹਾਡੇ ਮੁਤਾਬਕ ਰੱਬ ਨੂੰ ਵੀ ਨਹੀਂ ਮੰਨਦਾ। ਮੈਂ ਤਾਂ ਰੱਬ ਨੂੰ ਜਦੋਂ ਮੂਲ ਮੰਤਰ ਦੇ ਅਰਥ ਕਰਦਾ ਸਵਾਦ ਆ ਜਾਂਦਾ। ਗੁਰੂ ਪਾਤਸ਼ਾਹ ਕਹਿੰਦੇ ਪਰਮਾਤਮਾ ਇੱਕ ਹੈ, ਦਿਸਦਾ ਅਣਦਿਸਦਾ ਉਹਦਾ ਪਸਾਰਾ ਹੈ, ਉਹਦਾ ਨਾਮ ਸਦੀਵੀ ਹੋਂਦ ਵਾਲਾ ਹੈ, ਉਹ ਡਰ ਤੋਂ, ਉਹ ਵੈਰ ਤੋਂ ਰਹਿਤ ਹੈ, ਉਹ ਸਮੇਂ ਦੇ ਵਿੱਚ ਨਹੀਂ ਆਉਂਦਾ।
ਤੇ ਉਹਦੀ ਕੋਈ ਮੂਰਤੀ ਨਹੀਂ। ਸੈਭੰ ਤੋਂ ਭਾਵ ਉਹ ਆਪਣੇ ਆਪ ਤੋਂ ਪ੍ਰਕਾਸ਼ ਹੋਇਆ, ਉਹਨੂੰ ਪੈਦਾ ਕਰਨ ਵਾਲੀ ਕੋਈ ਮਾਂ ਕੋਈ ਪਿਓ ਨਹੀਂ। ਤੇ ਪ੍ਰਸਾਦ ਦਾ ਅਰਥ ਹੈ ਕਿਰਪਾ, ਤੇ ਉਹ ਗੁਰੂ ਦੀ ਕਿਰਪਾ ਦੇ ਮੁਤਾਬਕ ਸਮਝ ਵਿੱਚ ਆਉਂਦਾ ਮੰਨਣ ਤੋਂ ਭਾਵ। ਪਾਉਣ ਪੂਣ ਦੀ ਗੱਲ ਛੱਡੋ, ਜਿਹੜੇ ਬਾਬੇ ਝੂਠ ਬੋਲਦੇ ਨੇ ਨਾ ਕਿ ਮੈਂ ਪਾ ਲਿਆ ਜਾਂ ਪਾ ਲਓਗੇ, ਇਹ ਗੱਲ ਹੀ ਹੈ ਨਹੀਂ ਬਾਣੀ ਵਿੱਚ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਉਹ ਸਮਝ ਵਿੱਚ ਆ ਜਾਂਦਾ। ਜਿਹੜੇ ਅਰਥ ਮੂਲ ਮੰਤਰ ਦੇ ਕੀਤੇ ਨੇ, ਮੂਲ ਮੰਤਰ ਦੇ ਜਿਹੜੇ ਗੁਣ ਦੱਸੇ ਨੇ ਰੱਬ ਦੇ, ਤੇ ਜੇ ਉਹ ਗੁਣ ਬੰਦੇ ਵਿੱਚ ਆ ਜਾਣ, ਬੰਦਾ ਖੁਦ ਰੱਬ ਹੈ। ਮੈਂ ਇੱਥੋਂ ਤੱਕ ਸਹਿਮਤ ਹਾਂ ਬਾਣੀ ਦੇ ਨਾਲ। ਅਸੀਂ ਕਿਸੇ ਨੂੰ ਨਹੀਂ ਮੰਨਦੇ, ਪਰ ਜੇ ਅਸੀਂ ਕਿਸੇ ਨੂੰ ਮੰਨਦੇ ਨਹੀਂ ਨਾ, ਅਸੀਂ ਕਿਸੇ ਦਾ ਵਿਰੋਧ ਵੀ ਨਹੀਂ ਕਰਦੇ। ਅਸੀਂ ਗੁਰਦੁਆਰਾ ਬਣਾਇਆ ਤੇ ਉਹਨਾਂ ਨੇ welcome ਕੀਤਾ। ਜੇ ਉਹਨਾਂ ਨੇ ਮੰਦਿਰ ਬਣਾਇਆ ayodhya ਦੇ ਵਿੱਚ ram mandir, ਫਿਰ ਅਸੀਂ ਵਿਰੋਧ ਕਿਉਂ ਕਰਦੇ ਹਾਂ? ਪੰਨੂ ਕਤੀੜ ਪੰਨੂ ਖੱਚ ਕਿਉਂ ਵਿਰੋਧ ਕਰਦਾ ਹੈ? ਜਥੇਦਾਰ ਨੂੰ ਅਪੀਲ ਕਰਨੀ ਹੈ, ਇਹੋ ਜਿਹੀਆਂ ਕਤੀੜਾਂ ਨੂੰ ਪੰਥ ਵਿੱਚੋਂ ਛੇਕ ਦਿਓ। ਸਾਡੀ ਕੌਮ ਦੇ ਮੱਥੇ ਤੇ ਇਹ ਬੰਦੇ ਕਲੰਕ ਲਾ ਰਹੇ ਨੇ ਪੰਨੂ ਵਰਗੇ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।